ਮੈਂ ਡਾਕਟਰ ਚੰਦਰ ਸ਼ੇਖਰ, ਸਿਵਲ ਸਰਜਨ ਮੁਕਤਸਰ ਤੇ ਫਰੀਦਕੋਟ, ਅੱਜ ਤੁਹਾਡੇ ਨਾਲ ਬਰਸਾਤ ਦੇ ਮੌਸਮ ਦੇ ਵਿੱਚ ਜੋ ਬਰਸਾਤ ਨਾਲ ਸੰਬੰਧਿਤ ਬਿਮਾਰੀਆਂ ਹੈ, ਉਸ ਦੀ ਗੱਲ ਕਰਨੀ ਚਾਹਾਂਗਾ। ਇਹ ਬਰਸਾਤ ਦੇ ਮੌਸਮ 'ਚ ਖਾਸ ਕਰਕੇ ਜਿਹੜੇ ਵਾਟਰ ਬੋਰਨ ਡਿਜ਼ੀਜ਼ ਹੈ, ਇਹ ਇਹਨਾਂ ਦੀ ਜਿਹੜੀ ਗਿਣਤੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਤਾਂ ਇਸ ਕਰਕੇ ਜ਼ਰੂਰਤ ਹੈ ਵੀ ਅਸੀਂ ਜਿਹੜਾ ਪਾਣੀ ਹੈ, ਉਹ ਬਿਲਕੁਲ ਸਾਫ਼ ਸੁਥਰਾ ਪਾਣੀ ਪੀਏ ਔਰ ਜੇ ਪਾਣੀ ਨੂੰ ਉਬਾਲ ਕੇ ਪੀਤਾ ਜਾਵੇ, ਉਹ ਬਹੁਤ ਅੱਛਾ ਹੈ। ਪਾਣੀ ਦੇ ਵਿੱਚ ਕਲੋਰੀਨ ਦੀਆਂ ਟੈਬਲੇਟ ਸਾਡੇ ਦੇ ਡਿਪਾਰਟਮੈਂਟ ਵੱਲੋਂ ਮੁਫਤ ਦਿੱਤੀਆਂ ਜਾਂਦੀਆਂ, ਉਸ ਨੂੰ ਵਰਤਿਆ ਜਾ ਸਕਦਾ ਹੈ। ਖਾਸ ਕਰਕੇ ਜਿਹੜਾ ਸਾਡਾ ਗਿੱਲਾ ਭੋਜਨ ਹੈ, ਉਸ ਨੂੰ ਬਰਸਾਤ ਦੇ ਪਾਣੀ ਨਾਲ ਨਾ ਬਣਾਇਆ ਜਾਵੇ। ਉਸ 'ਚ ਪਾਣੀ ਦੇ ਵਿੱਚ ਅਕਸਰ ਇਨਫੈਕਸ਼ਨ ਹੁੰਦਾ, ਵੇਖਣ 'ਚੋਂ ਪਾਣੀ ਸਾਫ਼ ਲੱਗਦਾ। ਦੂਸਰਾ, ਜਿੱਥੇ ਪਾਣੀ ਖੜਿਆ ਬਰਸਾਤ ਦਾ, ਉੱਥੇ ਆਮ ਅਕਸਰ ਦੇਖਣ ਆਇਆ ਲੋਕੀ ਪੈ ਵੜ ਜਾਂਦੇ ਆ ਪਾਣੀ 'ਚ ਤੇ ਪਾਣੀ ਦੇ ਵਿੱਚ ਕਈ ਵਾਰੀ ਸੱਪ ਸਪੋਲੇ ਆ ਜਾਂਦੇ ਆ। ਤਾਂ ਇਸ ਕਰਕੇ ਬੂਟ ਪਾ ਕੇ ਜਿਹੜਾ ਹੈਗਾ, ਜਿਹੜੇ ਖਾਸ ਕਰਕੇ ਲੌਂਗ ਸ਼ੂਜ਼ ਹੈ, ਜੇ ਕਿਤੇ ਜਾਣਾ ਵੀ ਪੈਂਦਾ ਤਾਂ ਪਾਇਆ ਜਾਵੇ, ਤਾਂ ਉਸ ਲਈ ਜਿਹੜਾ ਸਾਡੇ ਲਈ ਬਹੁਤ ਅੱਛਾ ਹੈ, ਕਿਉਂਕਿ ਸੱਪ ਦਾ ਜਿਹੜਾ ਸਨੇਕ ਬਾਈਟ ਹੈ, ਇਹ ਬੜਾ ਡੇਂਜਰਸ ਹੈ। ਇਸ ਤੋਂ ਬਿਨਾ ਮਾਰਕੀਟ ਦੇ ਵਿੱਚ ਜਿਹੜਾ ਖੁੱਲ੍ਹਾ ਫਲ ਵਿਕਦਾ ਹੈ ਬਰਸਾਤ ਦੇ ਮੌਸਮ ਦੇ ਵਿੱਚ, ਉਹ ਬਹੁਤ ਵੱਡਾ ਇਨਫੈਕਸ਼ਨ ਦਾ ਸੋਰਸ ਹੈ। ਖਾਸ ਕਰਕੇ ਜਦੋਂ ਉਸ ਤੋਂ ਮੱਖੀਆਂ ਬੈਠਦੀਆਂ, ਉਹੀ ਮੱਖੀਆਂ ਬਾਅਦ 'ਚ ਗੰਦੇ ਪਾਣੀ ਤੇ ਬੈਠਦੀਆਂ, ਤਾਂ ਉਸ ਦਾ ਜਿਹੜਾ ਇਨਫੈਕਸ਼ਨ ਦੀ ਟਰਾਂਸਮਿਸ਼ਨ ਬਹੁਤ ਵੱਧ ਜਾਂਦੀ ਹੈ। ਤਾਂ ਬਾਜ਼ਾਰ ਦਾ ਭੋਜਨ ਜਿੱਥੋਂ ਤੱਕ ਸੰਭਵ ਹੋ ਸਕੇ ਅਵੋਇਡ ਕੀਤਾ ਜਾਵੇ। ਬਰਸਾਤਾਂ ਦੇ ਦਿਨਾਂ ਵਿੱਚ ਘਰ ਦੇ ਵਿੱਚ ਤਾਜ਼ਾ ਬਣਾਇਆ ਭੋਜਨ ਜਾਂ ਸੁੱਕਾ ਭੋਜਨ ਖਾਣਾ ਚਾਹੀਦਾ ਸਾਨੂੰ ਔਰ ਫਲ ਫਰੂਟ ਹੈ ਜਿਹੜੇ, ਉਹ ਜਿਹੜੇ ਸਾਨੂੰ ਲੱਗਦੇ ਆ ਵੀ ਇਹ ਗਲੇ ਹੋਏ ਆ, ਉਹ ਬਿਲਕੁਲ ਅਵੋਇਡ ਕਰਨੇ ਚਾਹੀਦੇ ਆ। ਤਾਂ ਇਸ ਲਈ ਜਿਹੜਾ ਸਾਨੂੰ ਇਸ ਦੇ ਮੌਸਮ ਦੇ ਵਿੱਚ ਜੇ ਅਸੀਂ ਇਹਨਾਂ ਚੀਜ਼ਾਂ ਦਾ ਪਰਹੇਜ਼ ਕਰਦੇ ਹਾਂ, ਤਾਂ ਅਸੀਂ ਬਹੁਤ ਬਿਮਾਰੀਆਂ ਜਿਵੇਂ ਡਾਇਰੀਆ ਹੈਗਾ, ਕੋਈ ਕੋਲਰਾ ਹੋ ਜਾਂਦਾ ਇਸ ਮੌਸਮ 'ਚ, ਟਾਈਫਾਈਡ ਹੈ, ਸਨੇਕ ਬਾਈਟਸ ਹੈ, ਇਨਫੈਕਸ਼ਨਸ ਜਿੰਨੇ ਹੋਰ ਇਨਫੈਕਸ਼ਨਸ ਹੈ, ਹੈਪੇਟਾਈਟਸ ਜਿਹੜਾ ਖਾਸ ਕਰਕੇ ਵਾਟਰ ਬੋਰਨ ਹੁੰਦਾ ਹੈ ਸਾਡਾ ਹੈਪੇਟਾਈਟਸ ਏ ਔਰ ਹੈਪੇਟਾਈਟਸ ਈ ਹੈ, ਇਹਨਾਂ ਤੋਂ ਅਸੀਂ ਬਚ ਸਕਦੇ ਹਾਂ। ਤਾਂ ਇਹਨਾਂ ਚੀਜ਼ਾਂ ਦਾ ਬਹੁਤ ਜ਼ਰੂਰੀ ਹੈ ਪਰਹੇਜ਼। ਤਾਂ ਸਾਫ਼ ਸੁਥਰਾ ਪਾਣੀ, ਸਾਫ਼ ਸੁਥਰਾ ਰਹਿਣਾ ਬਹੁਤ ਜ਼ਰੂਰੀ ਹੈ। ਇਸ 'ਤੇ ਅਸੀਂ ਵਿਸ਼ੇਸ਼ ਧਿਆਨ ਦਈਏ। ਧੰਨਵਾਦ।